ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6-7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 10 ਤਰੀਕ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦੇਣੀ ਹੈ। ਇਸ ਵੇਲੇ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਇੱਕ ਵਾਰ ਮੁੜ ਤੋਂ ਮੌਨਸੂਨ ਦੀਆਂ ਸਰਗਰਮੀਆਂ ਵੇਖਣ ਨੂੰ ਮਿਲਣਗੀਆਂ ਆਉਂਦੇ ਘੰਟਿਆਂ ਦੇ ਵਿੱਚ ਵੀ ਤੇ ਆਉਂਦੇ ਦਿਨਾਂ ਦੇ ਵਿੱਚ ਵੀ। ਜਿਹੜਾ ਇੱਕ ਸਰਕੂਲੇਸ਼ਨ ਬਣਿਆ ਹੋਇਆ ਸੀ ਰਾਜਸਥਾਨ ਦੇ ਉੱਪਰ, ਉਹਦਾ ਹੁਣ ਅਸਰ ਜਿਹੜਾ ਘਟਦਾ ਜਾ ਰਿਹਾ। ਉਹਦਾ ਮੁੱਖ ਤੌਰ 'ਤੇ ਹੁਣ ਅਸਰ ਉਹਦਾ ਕਹਿ ਲਈਏ ਜਾਂ ਮੌਨਸੂਨ ਦਾ ਕਹਿ ਲਈਏ, ਤੇ ਹੁਣ ਪੁਆਧ ਖੇਤਰ ਹੋ ਗਿਆ, ਦੁਆਬਾ ਖੇਤਰ ਹੋ ਗਿਆ, ਮਾਲਵੇ ਦੇ ਕੇਂਦਰੀ ਮਾਲਵੇ ਤੋਂ ਲੈ ਕੇ ਪੂਰਬੀ ਮਾਲਵੇ ਤੇ ਮਾਝੇ ਦੇ ਕੁਝ ਪੂਰਬੀ ਖੇਤਰਾਂ ਤੱਕ ਹੁਣ ਕਾਰਵਾਈਆਂ ਸੀਮਿਤ ਰਹਿਣ ਦੀ ਉਮੀਦ ਹੈ। ਹਾਲਾਂਕਿ ਅੱਜ ਤੜਕੇ ਸਵੇਰੇ ਕੁਝ ਮਾਝੇ ਦੇ ਖੇਤਰ ਤੇ ਪੱਛਮੀ ਮਾਲਵੇ ਦੇ ਵਿੱਚ ਵੀ ਤਾਬੜਤੋੜ ਮੀਂਹ ਜਿਹੜੇ ਆ ਦਰਜ ਹੋਏ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਇੱਕ ਤਾਂ ਪਟਿਆਲਾ ਜ਼ਿਲ੍ਹਾ, ਸੰਗਰੂਰ, ਮਲੇਰਕੋਟਲਾ, ਧੂਰੀ, ਨਾਭਾ, ਲਹਿਰਾ ਗਾਗਾ, ਸੁਨਾਮ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਸਰਹੰਦ, ਖੰਨਾ, ਲੁਧਿਆਣਾ ਔਰ ਰੋਪੜ, ਮੋਹਾਲੀ, ਚੰਡੀਗੜ੍ਹ, ਡੇਰਾਬੱਸੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ ਤੇ ਕਪੂਰਥਲਾ, ਸੋ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ ਮੀਂਹਾਂ ਦੀਆਂ। ਕਿਤੇ ਹਲਕੇ, ਕਿਤੇ ਦਰਮਿਆਨੇ ਮੀਂਹ ਪਹੁੰਚਣਗੇ, ਕਿਤੇ ਕਿਤੇ ਕੁਝ ਥਾਵਾਂ 'ਤੇ ਤਗੜੀ ਝੱਟ ਵੀ ਲੱਗ ਸਕਦੀ ਆ। ਇਹ ਆਉਂਦੇ 12-24 ਘੰਟਿਆਂ ਦੇ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਮੀਂਹਾਂ ਦੀਆਂ ਬਣੀਆਂ ਹੋਈਆਂ ਨੇ। ਸੋ ਅੱਜ ਰਾਤ ਦੇ ਵੀ ਅਪਡੇਟ ਹੈ ਜੀ, ਤੇ ਆਉਂਦੇ 24-36 ਘੰਟੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਾਰੀ ਰਹਿਣ ਦੀ ਉਮੀਦ ਆ। ਰਾਜਸਥਾਨ ਦੇ ਪੱਛਮੀ ਭਾਗ ਤੇ ਉੱਤਰੀ ਭਾਗਾਂ ਦੇ ਵਿੱਚ ਕਾਰਵਾਈਆਂ ਘਟਣਗੀਆਂ। ਹਰਿਆਣੇ ਦੇ ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਾਲੇ ਕਾਰਵਾਈਆਂ ਲੱਗਣਗੀਆਂ। ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਜਾਰੀ ਰਹਿਣਗੇ। ਪਹਾੜਾਂ ਦੇ ਵਿੱਚ ਵੀ ਗਤੀਵਿਧੀਆਂ ਇਸੇ ਤਰ੍ਹਾਂ ਜਾਰੀ ਰਹਿਣ ਦੀ ਉਮੀਦ ਹੈ ਆਉਂਦੇ 2-3 ਦਿਨਾਂ ਤੱਕ। ਇਸ ਤੋਂ ਇਲਾਵਾ ਜੀ ਮੀਂਹ ਦੇ ਵਿੱਚ ਕੋਈ ਵੱਡੀ ਜਿਹੜੀ ਬ੍ਰੇਕ ਹੈਗੀ ਆ, ਕੋਈ ਵੱਡੇ ਤੌਰ 'ਤੇ ਹਜੇ ਲੱਗਦੀ ਨਜ਼ਰ ਨਹੀਂ ਆ ਰਹੀ। ਇੱਕ ਦੋ ਦਿਨਾਂ ਦੇ ਗੈਪ ਦੇ ਵਿੱਚ ਹੋ ਸਕਦਾ ਕੁਛ ਮੀਂਹ ਜ਼ਰੂਰ ਘਟਣ, ਪਰ ਮੌਨਸੂਨ ਦਾ ਸੀਜ਼ਨ ਹੈ, ਇਸ ਕਰਕੇ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਰਹਿਣਗੇ। ਸੋ ਮੁੱਖ ਰੂਪ ਨਾਲ 10 ਕੁ ਤਰੀਕ ਤੱਕ ਕਾਰਵਾਈਆਂ ਜਾਰੀ ਰਹਿੰਦੀਆਂ ਜਿਹੜੀਆਂ ਦਿਖ ਰਹੀਆਂ ਨੇ। ਕੁਛ ਖੇਤਰਾਂ ਦੇ ਵਿੱਚ ਘੱਟ ਮੀਂਹ ਲੱਗ ਸਕਦੇ ਨੇ, ਕੁਛ ਖੇਤਰਾਂ ਦੇ ਵਿੱਚ ਵੱਧ ਵੀ ਲੱਗ ਸਕਦੇ ਨੇ। ਤੁਹਾਨੂੰ ਸਿੱਧਾ ਅੰਕੜਿਆਂ 'ਤੇ ਲੈ ਕੇ ਚੱਲਾਂਗੇ ਜੋ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਅੱਜ ਦੇ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਹੋਏ ਨੇ ਜੀ। ਹੈਵੀ ਆਈਸੋਲੇਟਡ ਰੇਨ, ਯਾਨੀ ਕਿ ਭਾਰੀ ਮੀਂਹ ਦਰਜ ਹੋ ਸਕਦੇ ਨੇ ਕੁਝ ਜ਼ਿਲ੍ਹਿਆਂ ਦੇ ਵਿੱਚ। ਉਸ ਤੋਂ ਬਾਅਦ ਕੱਲ੍ਹ ਦੇ ਗੈਪ ਤੋਂ ਬਾਅਦ 4, 5, 6 ਇਹਨਾਂ ਦਿਨਾਂ ਦੇ ਵਿੱਚ ਤਾਬੜਤੋੜ ਮੀਂਹ ਲੱਗਣਗੇ। ਮੁੱਖ ਤੌਰ 'ਤੇ ਜਿਹੜੇ ਜ਼ਿਲ੍ਹੇ ਹੋ ਸਕਦੇ ਨੇ ਉਹ ਜਿਵੇਂ ਕਿ ਸਾਨੂੰ ਦੱਸ ਰਹੇ ਹਾਂ, ਪੱਛਮੀ ਖੇਤਰਾਂ ਦੇ ਵਿੱਚ ਕਾਰਵਾਈਆਂ ਘਟਣਗੀਆਂ, ਬਾਕੀ ਸਾਰੇ ਪੰਜਾਬ ਦੇ ਵਿੱਚ ਕਾਰਵਾਈਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਅਗਲੇ ਜਿਹੜੇ 3-4 ਦਿਨ ਹੋਣਗੇ, ਯਾਨੀ ਕਿ 4, 5, 6, ਇਹਨਾਂ ਦਿਨਾਂ ਦੇ ਵਿੱਚ ਮੀਂਹ ਜਿਹੜੇ ਆ ਵੱਡੇ ਤੌਰ 'ਤੇ ਪ੍ਰਭਾਵਿਤ ਕਰ ਸਕਦੇ ਨੇ। ਇਸ ਤੋਂ ਇਲਾਵਾ 7, 8, 9, 10, 11, 12 ਇਹਨਾਂ ਦਿਨਾਂ ਦੇ ਵਿੱਚ ਵੀ ਕਾਰਵਾਈਆਂ ਜਾਰੀ ਰਹਿਣਗੀਆਂ। ਕਦੇ ਹਲਕੇ, ਕਦੇ ਦਰਮਿਆਨੇ, ਕਿਤੇ ਤੇਜ਼ ਛਰਾਟੇ ਲੱਗਦੇ ਨਜ਼ਰ ਆਉਣਗੇ ਆਉਂਦੇ ਦਿਨਾਂ ਦੇ ਵਿੱਚ। ਸੋ ਇਹ ਸਾਰਾ ਕੁਝ ਵਾਪਰੇਗਾ ਜੀ ਆਉਂਦੇ 6-7 ਦਿਨਾਂ ਦੇ ਵਿੱਚ। ਵੱਡੇ ਪੱਧਰ 'ਤੇ ਹਾਲੇ ਬ੍ਰੇਕ ਮੌਨਸੂਨ ਦੀ ਨਜ਼ਰ ਲੱਗਦੀ ਨਹੀਂ ਆ ਰਹੀ। ਇਜਾਜ਼ਤ ਦਿਓ, ਧੰਨਵਾਦ।